ਲਓ ਜੀ, ਆਪਾਂ ਪਹੁੰਚ ਗਏ ਰਾਮ ਝੂਲਾ। ਇਹ ਹੈ ਰਾਮ ਝੂਲਾ। ਬਹੁਤ ਵੱਡੀ ਇਹ ਮਾਰਕੀਟ ਹੈ, ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਰਿਸ਼ੀਕੇਸ਼ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਰਾਮ ਝੂਲਾ। ਆਪਾਂ ਚੱਲਣ ਲੱਗੇ ਆ, ਗੁਰਦੁਆਰਾ ਸਾਹਿਬ ਦੇ ਆਪਾਂ ਅੱਗੇ ਖੜੇ ਆ। ਇੱਥੋਂ ਆਟੋ ਮਿਲੂਗਾ ਰਾਮ ਝੂਲਾ ਵਾਸਤੇ। ਕੱਲ ਆਪਾਂ ਸ਼ਾਮ ਨੂੰ ਆ ਗਏ ਸੀਗੇ ਗੋਬਿੰਦ ਘਾਟ ਤੋਂ ਰਿਸ਼ੀਕੇਸ਼ ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਰੁਕੇ। ਅੱਜ ਥੋੜਾ ਜਿਹਾ ਰੈਸਟ ਕੀਤਾ ਤੇ ਰੈਸਟ ਕਰਨ ਤੋਂ ਬਾਅਦ ਚੋਂ ਹੁਣ ਆਪਾਂ ਸ਼ਾਮ ਨੂੰ ਨਿਕਲੇ ਆ ਬਾਹਰ ਨੂੰ। ਰਾਮ ਝੂਲਾ ਆਪਾਂ ਜਾਣਾ ਦੇਖਣ ਤੇ ਇੱਥੋਂ ਆਟੋ ਮਿਲੂ, ਆਟੋ ਪਤਾ ਕਰਦੇ ਆ, ਫਿਰ ਚੱਲਦੇ ਆ ਰਾਮ ਝੂਲਾ। ਬਾਕੀ ਇੱਧਰ ਬਹੁਤ ਸਾਰੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਗੱਡੀਆਂ ਆਟੋਆਂ ਦੀਆਂ ਤੇ ਇੱਧਰੋਂ ਆਊ ਆਟੋ ਆਹ ਸਾਈਡ ਤੋਂ ਰਾਮ ਝੂਲਾ ਜਾਣ ਲਈ। ਆਹ ਆਟੋ ਆਪਾਂ ਨੂੰ ਮਿਲ ਗਿਆ ਰਾਮ ਝੂਲੇ ਜਾਣ ਲਈ। 50 ਰੁਪਏ ਕਿਹਾ ਨੇ ਬਾਈ ਨੇ ਦੋਨਾਂ ਜਣਿਆਂ ਦੇ। ਤੇ ਰਿਸ਼ੀਕੇਸ਼ ਦੇ ਵਿੱਚ ਇਸੇ ਤਰ੍ਹਾਂ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਨੇ, ਇਸੇ ਤਰ੍ਹਾਂ ਟ੍ਰੈਫਿਕ ਹੁੰਦੀ ਆ। ਆ ਦੇਖ ਲਓ, ਗੁਰਦੁਆਰਾ ਸਾਹਿਬ ਤੋਂ ਲੈ ਕੇ ਦੂਰ ਤੱਕ ਇਸੇ ਤਰ੍ਹਾਂ ਟ੍ਰੈਫਿਕ ਆ। भाई, कितनी दूर है यहाँ से Ram jhula? 1 ਕਿਲੋਮੀਟਰ? 2 ਕਿਲੋਮੀਟਰ ਆ ਬਾਈ ਕਹਿੰਦਾ ਰਾਮ ਝੂਲਾ। ਤੇ ਸ਼ਾਮ ਨੂੰ ਵਿਊ ਵਧੀਆ ਹੁੰਦਾ, ਰਾਮ ਝੂਲਾ ਦੇਖਣ ਵਾਲਾ ਹੁੰਦਾ। ਇੱਥੇ ਰਿਸ਼ੀਕੇਸ਼ ਦੇ ਵਿੱਚ ਬਹੁਤ ਟ੍ਰੈਫਿਕ ਰਹਿੰਦੀ ਹੈ, ਵੱਡੀਆਂ ਵੱਡੀਆਂ ਲਾਈਨਾਂ ਲੱਗਦੀਆਂ ਨੇ ਤੇ ਜੇ ਆਪਾਂ 2 ਕਿਲੋਮੀਟਰ ਵੀ ਜਾਣਾ, ਉਹਦੇ ਲਈ ਵੀ ਕਾਫੀ ਟਾਈਮ ਲੱਗ ਜਾਂਦਾ। ਤੇ ਹੁਣ ਅਸੀਂ ਜਾ ਰਹੇ ਹਾਂ ਨਾ ਆਟੋ ਦੇ ਵਿੱਚ, ਬਹੁਤ ਵੱਡੀਆਂ ਵੱਡੀਆਂ ਲਾਈਨਾਂ ਨੇ ਲੱਗੀਆਂ ਹੋਈਆਂ ਅਗਲੇ ਵਾਲੇ ਪਾਸੇ ਤੇ 2 ਕਿਲੋਮੀਟਰ ਜਾਣ ਲਈ ਵੀ ਕਾਫੀ ਟਾਈਮ ਲੱਗ ਜਾਂਦਾ। ਅੱਛਾ ਜੀ, ਅੱਛਾ।
अभी जाम है यहाँ पर।
ਬਾਈ ਕਹਿੰਦਾ ਵੀ ਜਦੋਂ ਹੁਣ ਯਾਤਰਾ ਦਾ ਟਾਈਮ ਆ ਨਾ, ਤਾਂ ਜ਼ਿਆਦਾ ਜਾਮ ਆ, ਵੀ ਸਾਰੇ ਆਹ ਟਾਈਮ ਆਉਂਦੇ ਨੇ ਤੇ ਜਦੋਂ ਟਾਈਮ ਨਹੀਂ ਹੁੰਦਾ ਕਹਿੰਦਾ ਉਦੋਂ ਤਾਂ ਨਾਰਮਲ ਹੁੰਦਾ ਆਮ, ਉਦੋਂ ਕਹਿੰਦੇ ਇੰਨੀ ਟ੍ਰੈਫਿਕ ਨਹੀਂ ਹੁੰਦੀ। ਤੇ ਇੱਥੇ ਰਾਮ ਝੂਲਾ ਦੇਖਾਂਗੇ ਤੇ ਨਾਲੇ ਉਰੇ ਆਰਤੀ ਵੀ ਹੁੰਦੀ ਹੈ, ਉਹ ਵੀ ਆਪਾਂ ਦੇਖਾਂਗੇ। ਆਪਾਂ ਪਹੁੰਚ ਗਏ ਰਾਮ ਝੂਲੇ ਦੇ ਨੇੜੇ। ਅੰਮ੍ਰਿਤ ਆਟੋ ਵਾਲੇ ਬਾਈ ਨੂੰ ਪੈਸੇ ਦੇ ਰਿਹਾ ਹੈ। ਇੱਥੇ ਤੱਕ ਗੁਰਦੁਆਰਾ ਸਾਹਿਬ ਤੋਂ ਆਉਣ ਦੇ ਲਈ ਆਪਾਂ ਨੂੰ 10 ਤੋਂ 15 ਮਿੰਟ ਲੱਗੇ ਨੇ, ਕਿਉਂਕਿ ਸ਼ਾਮ ਦੇ ਟਾਈਮ ਇੱਥੇ ਟ੍ਰੈਫਿਕ ਕਾਫੀ ਹੁੰਦੀ ਆ ਨਾ, ਉਸ ਕਰਕੇ। ਸਾਹਮਣੇ ਗੰਗਾ ਨਦੀ ਵਗਦੀ ਆ ਤੇ ਗੰਗਾ ਨਦੀ ਦੇ ਉੱਪਰ ਹੀ ਇਹ ਰਾਮ ਝੂਲਾ, ਇਹ ਆਪਾਂ ਅੱਜ ਸਾਰਾ ਦੇਖਾਂਗੇ। ਤੇ ਆਹ ਇੱਥੇ ਗੇਟ ਬਣਿਆ ਹੋਇਆ।
ਤੇ ਰਾਮ ਝੂਲਾ ਇਹਨੂੰ ਜਾਣ ਦੇ ਲਈ ਇੱਥੇ ਪਾਰਕਿੰਗ ਦੇ ਵਿੱਚ ਦੀ ਲੰਘਣਾ ਪੈਂਦਾ। ਉਰੇ ਆ ਪਾਰਕਿੰਗ ਬਣੀ ਹੋਈ ਹੈ ਤੇ ਇਹਦੇ ਵਿੱਚ ਦੀ ਲੰਘ ਕੇ ਆਪਾਂ ਪਹੁੰਚਾਂਗੇ ਰਾਮ ਝੂਲਾ। ਤੇ ਇੱਥੇ ਰਾਮ ਝੂਲੇ ਦੇ ਆਲੇ ਦੁਆਲੇ ਕੁਛ ਆ ਮਾਰਕੀਟ ਵੀ ਹੈ, ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਕਾਫੀ ਕਰਾਊਡ ਹੈ ਇਸ ਟਾਈਮ, ਕਾਫੀ ਰਸ਼ ਹੁੰਦਾ ਇੱਥੇ, ਕਿਉਂਕਿ ਆਹ ਸੀਜ਼ਨ ਆ ਨਾ ਹੁਣ, ਆਹ ਟਾਈਮ ਦੇ ਵਿੱਚ ਦੂਰੋਂ ਦੂਰੋਂ ਇੱਥੇ ਲੋਕ ਆਉਂਦੇ ਨੇ ਰਿਸ਼ੀਕੇਸ਼ ਦੇ ਵਿੱਚ। ਆਹ ਕੁਛ ਮਾਰਕੀਟ ਹੈ, ਕੱਪੜੇ ਵਾਲੀਆਂ ਦੁਕਾਨਾਂ ਨੇ ਇੱਥੇ ਆਲੇ ਦੁਆਲੇ। ਇਹ ਵੀ ਆਪਾਂ ਦੇਖਾਂਗੇ ਵਾਪਸੀ ਦੇ ਟਾਈਮ 'ਚ ਸਾਰੀ ਮਾਰਕੀਟ। ਪਹਿਲਾਂ ਆਪਾਂ ਰਾਮ ਝੂਲਾ ਦੇਖਦੇ ਹਾਂ ਜਾ ਕੇ। ਆਪਾਂ ਗੰਗਾ ਦੇ ਕੰਢੇ ਤੇ ਪਹੁੰਚ ਗਏ। ਇੱਧਰ ਸਾਹਮਣੇ ਹੈਗਾ ਰਾਮ ਝੂਲਾ ਤੇ ਨਾਲ ਨਾਲ ਇੱਥੇ ਆਹ ਮਾਰਕੀਟ ਹੈ। ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ ਕੱਪੜੇ ਵਾਲੀਆਂ ਵੀ, ਬਾਕੀ ਹੋਰ ਛੱਲੇ ਹੋ ਗਏ ਜਿਵੇਂ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਹੈਗੀਆਂ ਨੇ। ਬਹੁਤ ਸਾਰਾ ਸਮਾਨ ਹੈ ਤੇ ਜਾ ਕੇ ਆਪਾਂ ਦੇਖਦੇ ਹਾਂ ਰਾਮ ਝੂਲਾ। ਵੱਡੇ ਰੋਡ ਤੋਂ ਥੋੜਾ ਜਿਹਾ ਨੀਚੇ ਨੂੰ ਆ, 500 ਮੀਟਰ ਉਤਰ ਕੇ ਇਹ ਆਟੋ ਆਪਾਂ ਨੂੰ ਵੱਡੇ ਰੋਡ ਦੇ ਤੱਕ ਛੱਡ ਦਿੰਦਾ। ਫਿਰ ਉਸ ਤੋਂ ਅੱਗੇ ਪੈਦਲ ਚੱਲ ਕੇ ਆਉਣਾ ਪੈਂਦਾ ਰਾਮ ਝੂਲੇ ਤੱਕ। ਬਾਕੀ ਕਰਾਊਡ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਬਹੁਤ ਕਰਾਊਡ ਹੁੰਦਾ ਇੱਥੇ। ਲਓ ਜੀ, ਆਪਾਂ ਪਹੁੰਚ ਗਏ ਰਾਮ ਝੂਲਾ। ਇਹ ਹੈ ਰਾਮ ਝੂਲਾ ਤੇ ਇਹ ਆਪਾਂ ਪਾਰ ਕਰਕੇ ਦੂਸਰੀ ਸਾਈਡ ਜਾਣਾ। ਇਹ ਗੰਗਾ ਨਦੀ ਦੇ ਉੱਪਰ ਦੀ ਹੈ ਬਣਿਆ ਹੋਇਆ ਰਾਮ ਝੂਲਾ ਤੇ ਬਹੁਤ ਜ਼ਿਆਦਾ ਰਸ਼ ਹੁੰਦਾ ਇਸ ਦੇ ਉੱਪਰ। ਤੇ ਜਦੋਂ ਆਪਾਂ ਇਹਦੇ ਉੱਪਰ ਤੁਰਦੇ ਆ, ਇਹ ਝੂਲਦਾ ਫੀਲ ਹੁੰਦਾ ਆਪਾਂ ਨੂੰ ਵੀ ਇਹ ਝੂਲ ਰਿਹਾ। ਹਾਂ ਹਾਂ ਬਾਈ, ਝੂਲਦਾ ਮਰਦਾ। ਤੇ ਇਧਰੋਂ ਸਾਈਡ ਤੋਂ ਕੁਝ ਐਵੇਂ ਦਾ ਵਿਊ ਆਉਂਦਾ ਸ਼ਾਮ ਦਾ।
अरे तुझा आम्ही येतो तर तिकडे कॉर्नर.
ਜਦੋਂ ਆਪਾਂ ਰਾਮ ਝੂਲੇ ਨੂੰ ਪੈਦਲ ਪਾਰ ਕਰਦੇ ਹਾਂ ਤਾਂ ਇਹ ਹਲਕਾ ਹਲਕਾ ਹਿਲਦਾ, ਐਵੇਂ ਲੱਗਦਾ ਆਪਾਂ ਕਿਸੇ ਝੂਲੇ ਦੇ ਵਿੱਚ ਬੈਠੇ ਹੁੰਨੇ ਆ।
ਰਿਸ਼ੀਕੇਸ਼ ਦੇ ਵਿੱਚ ਇਸ ਸਮੇਂ ਜਿਹੜੀ ਕਾਫੀ ਗਰਮੀ ਪੈ ਰਹੀ ਹੈ, ਜਿਵੇਂ 40 ਡਿਗਰੀ ਟੈਂਪਰੇਚਰ ਹੈ, ਤਾਂ ਸ਼ਾਮ ਦਾ ਟਾਈਮ ਬੈਸਟ ਹੈ। ਹੁਣ 6, 6:15 ਦਾ ਜਿਹੜਾ ਟਾਈਮ ਹੋਇਆ, ਘੁੰਮਣ ਦੇ ਲਈ ਸ਼ਾਮ ਦਾ ਟਾਈਮ ਬੈਸਟ ਹੈ ਰਿਸ਼ੀਕੇਸ਼ ਦੇ ਵਿੱਚ। ਰਾਮ ਝੂਲੇ ਨੂੰ ਇੱਕ ਪਾਸੇ ਤੋਂ ਦੂਸਰੇ ਪਾਸੇ ਤੱਕ ਪਾਰ ਕਰਨ ਦੇ ਲਈ 5 ਤੋਂ 6 ਮਿੰਟ ਲੱਗ ਜਾਂਦੇ ਨੇ, ਕਿਉਂਕਿ ਕਾਫੀ ਲੰਬਾ ਇਹ। ਆਹ ਗੰਗਾ ਨਦੀ ਹੈ, ਗੰਗਾ ਨਦੀ ਦੇ ਉੱਪਰ ਇਹ ਰਾਮ ਝੂਲਾ ਬਣਿਆ ਹੋਇਆ। ਕਿਉਂਕਿ ਰਸ਼ ਕਾਫੀ ਹੁੰਦਾ ਨਾ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਹੁਣ ਦੇਖ ਰਹੇ ਹੋ, ਕਾਫੀ ਰਸ਼ ਹੈ। ਤੇ ਆਹ ਲਾਈਟਾਂ ਨਾਲ ਇਹਦਾ ਵਿਊ ਹੋਰ ਵੀ ਸੋਹਣਾ ਲੱਗਦਾ ਜਦੋਂ ਆਪਾਂ ਇਹਨੂੰ ਥੱਲੋਂ ਰੋਡ ਤੋਂ ਖੜ ਕੇ ਦੇਖਦੇ ਹਾਂ ਰਾਮ ਝੂਲੇ ਨੂੰ। ਲਓ ਜੀ, ਆਪਾਂ ਪਾਰ ਕਰ ਲਿਆ ਰਾਮ ਝੂਲਾ। 5 ਮਿੰਟ ਵਾਂਗ ਆਪਾਂ ਨੂੰ ਲੱਗੇ ਨੇ ਰਾਮ ਝੂਲਾ ਪਾਰ ਕਰਨ ਵਾਸਤੇ। ਤੇ ਚੱਲਦੇ ਹਾਂ ਹੁਣ ਆਪਾਂ ਥੱਲੜੇ ਵਾਲੇ ਪਾਸੇ, ਬਿਲਕੁਲ ਕੰਢੇ ਤੇ ਜਾਵਾਂਗੇ ਗੰਗਾ ਦੇ। ਰਾਮ ਝੂਲਾ ਆਪਾਂ ਝੂਲ ਕੇ ਆ ਗਏ, ਕੰਢੇ ਤੇ ਆ ਗਏ ਬਿਲਕੁਲ ਗੰਗਾ ਤੇ। ਤੇ ਇੱਥੇ ਵੀ ਬਹੁਤ ਰਸ਼ ਹੈ, ਦੇਖ ਸਕਦੇ ਹੋ ਤੁਸੀਂ। ਤੇ ਸ਼ਾਮ ਨੂੰ ਵਿਊ ਬਹੁਤ ਸੋਹਣਾ ਹੁੰਦਾ ਰਾਮ ਝੂਲੇ ਦਾ ਵੀ। ਇੱਧਰ ਲਾਈਟਾਂ ਲੱਗੀਆਂ ਹੋਈਆਂ ਨੇ ਝੂਲੇ ਦੇ ਉੱਪਰ।
ਆ ਸਾਰੇ ਰਾਮ ਝੂਲੇ ਦੇ ਉੱਪਰ ਲਾਈਟਾਂ ਲੱਗੀਆਂ ਹੋਈਆਂ ਨੇ, ਲਾਈਟਾਂ ਨਾਲ ਡੈਕੋਰੇਟ ਕੀਤਾ ਹੋਇਆ। ਤੇ ਇੱਧਰ ਸਾਹਮਣੇ ਵਾਲੇ ਪਾਸੇ ਇੱਥੇ ਮੰਦਿਰ ਹੈ। ਥੱਲਲੇ ਵਾਲੇ ਪਾਸਿਓਂ ਰਾਮ ਝੂਲੇ ਦਾ ਇਸ ਤਰ੍ਹਾਂ ਦਾ ਵਿਊ ਆਉਂਦਾ। ਚੱਲੀਏ ਬਾਈ? ਹਾਂ ਹਾਂ ਹਾਂ। ਤੇ ਅੱਗੇ ਵਾਲੇ ਪਾਸਿਓਂ ਦਿਖਾਉਣੇ ਆ ਤੁਹਾਨੂੰ। ਤੇ ਇੱਥੋਂ ਆਪਾਂ ਹੁਣ ਅੱਗੇ ਚੱਲਦੇ ਹਾਂ। ਆਹ ਸਾਈਡ ਦੇਖ ਸਕਦੇ ਹੋ, ਬਹੁਤ ਰਸ਼ ਹੈ ਇੱਥੇ ਦੇਖੋ। ਜਿਵੇਂ ਆਪਾਂ ਝੂਲੇ ਦੇ ਉੱਪਰ ਦੀ ਆਏ ਆ ਹਨਾ, ਆਹ ਗੰਗਾ ਪਾਰ ਕੀਤੀ ਹੈ ਝੂਲੇ ਦੇ ਉੱਪਰ ਦੀ, ਉਸੇ ਤਰ੍ਹਾਂ ਇੱਥੇ ਕਿਸ਼ਤੀਆਂ ਵੀ ਹੈਗੀਆਂ ਨੇ ਥੱਲੇ, ਤੇ ਤੁਸੀਂ ਕਿਸ਼ਤੀ ਦੇ ਵਿੱਚ ਵੀ ਪਾਰ ਕਰ ਸਕਦੇ ਹੋ, ਝੂਲੇ ਦੇ ਉੱਪਰ ਵੀ ਪਾਰ ਕਰ ਸਕਦੇ ਹੋ। ਆਪਾਂ ਗੰਗਾ ਦੇ ਕੰਢੇ ਤੇ ਆ ਗਏ। ਆ ਸਾਹਮਣੇ ਰਾਮ ਝੂਲਾ ਹੈ ਤੇ ਇੱਥੇ ਆਪਾਂ ਆ ਕੇ ਬੈਠ ਗਏ। ਬਾਕੀ ਆਹ ਟਾਈਮ ਬਹੁਤ ਰਸ਼ ਹੁੰਦਾ ਇੱਥੇ ਗੰਗਾ ਉੱਪਰ, ਬਹੁਤ ਸਾਰੇ ਜਣੇ ਗੰਗਾ ਦੇ ਵਿੱਚ ਨਹਾਉਣ ਆਉਂਦੇ ਨੇ ਦੂਰੋਂ ਦੂਰੋਂ। ਤੇ ਇੱਥੇ ਆਪਾਂ ਪੌੜੀਆਂ ਤੇ ਬੈਠੇ ਆ। ਅੱਜ ਥੋੜ੍ਹੀ ਜਿਹੀ ਸਿਹਤ ਠੀਕ ਨਹੀਂ ਸੀਗੀ। ਜਦੋਂ ਕੱਲ੍ਹ ਆਪਾਂ ਆਏ ਹਾਂ ਗੋਬਿੰਦ ਘਾਟ ਤੋਂ ਰਿਸ਼ੀਕੇਸ਼ ਤੱਕ, ਉਹ ਗੱਡੀ ਦੇ ਵਿੱਚ ਉਹ ਮਤਲਬ ਉਹ ਸਫ਼ਰ ਥੋੜ੍ਹਾ ਜਿਹਾ ਠੀਕ ਨਹੀਂ ਰਿਹਾ, ਕੁਛ ਗਰਮੀ ਥੋੜ੍ਹੀ ਜਿਹੀ ਜ਼ਿਆਦਾ ਸੀ, ਥੋੜ੍ਹੀ ਜਿਹੀ ਮੈਨੂੰ ਲੱਗਦਾ ਸਰੀਰ ਨੂੰ ਗਰਮੀ ਲੱਗ ਗਈ। ਤਾਂ ਅੱਜ ਆਪਾਂ ਸਾਰਾ ਦਿਨ ਰੈਸਟ ਹੀ ਕੀਤੀ ਆ। ਕੱਲ੍ਹ ਆਪਾਂ ਇੱਥੇ ਆ ਗਏ ਸੀਗੇ ਰਾਤ ਨੂੰ, ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੈਸਟ ਕੀਤੀ ਆ। ਤੇ ਹੁਣ ਮੈਂ ਥੋੜ੍ਹਾ ਜਿਹਾ ਬੈਠ ਗਿਆ, ਹੁਣ ਵੀ ਥੋੜ੍ਹਾ ਜਿਹਾ ਠੀਕ ਜਿਹਾ ਨਹੀਂ ਲੱਗ ਰਿਹਾ ਸੀ ਮੈਨੂੰ। ਐਵੇਂ ਸੀ ਮੈਂ ਕਿਹਾ ਚਲੋ ਜਾ ਆਉਂਦੇ ਹਾਂ ਹਨਾ, ਅੱਜ ਸ਼ਾਮ ਨੂੰ ਆਪਾਂ ਇੱਥੇ ਆ ਰਿਸ਼ੀਕੇਸ਼ ਘੁੰਮ ਲਈਏ, ਤਾਂ ਆ ਗਏ ਸੀਗੇ ਇੱਧਰ ਨੂੰ। 10 ਕੁ ਮਿੰਟ ਉਰੇ ਬਹਿੰਦੇ ਆ ਤੇ ਆਹ ਸਾਰਾ ਆਪਾਂ ਤੁਹਾਨੂੰ ਦਿਖਾਈ ਦਿੱਤਾ ਰਾਮ ਝੂਲਾ। ਤੇ ਥੋੜ੍ਹਾ ਜਿਹਾ ਅੱਗੇ ਨੂੰ ਆਪਾਂ ਹੋਰ ਜਾਵਾਂਗੇ, ਫਿਰ ਉਸ ਤੋਂ ਬਾਅਦ 'ਚੋਂ ਆਪਾਂ ਰੂਮ ਦੇ ਵਿੱਚ ਵਾਪਸ ਜਾਵਾਂਗੇ। ਥੋੜ੍ਹਾ ਜਿਹਾ ਠੀਕ ਨਹੀਂ ਲੱਗ ਰਿਹਾ ਯਾਰ, ਕਿਉਂ ਗਰਮੀ ਜ਼ਿਆਦਾ ਆ ਉੱਪਰ। ਮਤਲਬ ਪਹਾੜਾਂ 'ਚ ਮੌਸਮ ਵਧੀਆ ਸੀਗਾ, ਹੇਮਕੁੰਟ ਸਾਹਿਬ ਬਹੁਤ ਵਧੀਆ ਮੌਸਮ ਸੀ ਤੇ ਉੱਥੇ ਦਾ ਮੌਸਮ ਐਨ ਵਧੀਆ, ਤੇ ਉਰੇ ਆ ਕੇ ਇੱਕੋ ਦਮ ਗਰਮੀ ਹੋ ਗਈ, ਉਹਦੇ ਕਰਕੇ ਹੋ ਗਿਆ ਕੁਛ, ਥੋੜ੍ਹਾ ਜਿਹਾ ਪਾਣੀ ਚੇਂਜ ਹੋ ਜਾਂਦਾ ਨਾ, ਉਹਦੇ ਨਾਲ ਹੋ ਗਿਆ। ਬਾਕੀ ਇੱਥੇ ਬਹਿਨੇ ਆਪਾਂ 10 ਕੁ ਮਿੰਟ, ਫਿਰ ਇੱਥੋਂ ਅੱਗੇ ਨੂੰ ਚੱਲਾਂਗੇ, ਅਗਲੇ ਵਾਲੇ ਪਾਸਿਓਂ ਸਾਰਾ ਦੇਖ ਕੇ ਫਿਰ ਆਪਾਂ ਰੂਮ ਦੇ ਵਿੱਚ ਵਾਪਸ ਜਾਵਾਂਗੇ। 7:30 ਵਜੇ ਦਾ ਸਮਾਂ ਹੋਇਆ, ਸ਼ਾਮ 7:30 ਵਜੇ ਦਾ।
ਥੋੜ੍ਹਾ ਜਿਹਾ ਟਾਈਮ ਆਪਾਂ ਬੈਠੇ ਇੱਥੇ ਗੰਗਾ ਦੇ ਕੰਢੇ ਤੇ, ਹੁਣ ਆਪਾਂ ਵਾਪਸ ਜਾ ਰਹੇ ਹਾਂ। ਰਾਮ ਝੂਲੇ ਨੂੰ ਦੁਬਾਰਾ ਕ੍ਰਾਸ ਕਰਾਂਗੇ। ਪਹਿਲਾਂ ਸਾਡਾ ਪ੍ਰੋਗਰਾਮ ਅੱਗੇ ਜਾਣ ਦਾ ਸੀ, ਇਹ ਤੋਂ ਅੱਗੇ ਇੱਕ ਹੋਰ ਝੂਲਾ, ਪਰ ਹੁਣ ਥੋੜ੍ਹਾ ਜਿਹਾ ਠੀਕ ਨਹੀਂ ਲੱਗ ਰਿਹਾ ਯਾਰ, ਤੇ ਆਪਾਂ ਰੂਮ ਦੇ ਵਿੱਚ ਜਾਵਾਂਗੇ ਦੁਬਾਰਾ, ਨਹੀਂ ਫੇਰ ਬਿਮਾਰ ਹੋ ਜਾਂਗੇ ਬਾਅਦ ਚੋਂ। ਫਿਰ ਪਿੰਡ ਨੂੰ ਵੀ ਜਾਣਾ, ਪਿੰਡ ਤੱਕ ਦਾ ਸਫ਼ਰ ਵੀ ਲੰਬਾ ਟ੍ਰੇਨ ਦੇ ਵਿੱਚ। ਲਾਈਟਾਂ ਨਾਲ ਬਹੁਤ ਸੋਹਣਾ ਲੱਗਦਾ ਰਾਮ ਝੂਲਾ।
ਇਕੱਠ ਬਹੁਤ ਹੋ ਗਿਆ ਹੁਣ।
ਇਕੱਠ ਹਾਂ ਬਾਈ ਬਹੁਤ ਹੋ ਗਿਆ ਇਕੱਠ।
ਹਾਂ।
ਰਾਮ ਝੂਲਾ ਦੇਖ ਕੇ ਆਪਾਂ ਆ ਗਏ ਤੇ ਚੱਲਦੇ ਹਾਂ ਹੁਣ ਇੱਧਰੋਂ ਵਾਪਸ। ਆਹ ਸਾਈਡ ਤੋਂ ਆਪਾਂ ਆਏ ਸੀਗੇ। ਇੱਥੇ ਮਾਰਕੀਟ ਹੈ, ਬਹੁਤ ਸਾਰੀਆਂ ਚੀਜ਼ਾਂ ਇੱਥੋਂ ਮਿਲਦੀਆਂ ਨੇ, ਇਸ ਤਰ੍ਹਾਂ ਦੇ ਛੱਲੇ ਹਨਾ। ਆਪਾਂ ਵੀ ਲੈ ਕੇ ਜਾਣਾ ਯਾਰ ਕੁਛ। ਬਹੁਤ ਵੱਡੀ ਇਹ ਮਾਰਕੀਟ ਹੈ, ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਕਾਫੀ ਸਾਰਾ ਸਮਾਨ ਇੱਥੇ ਡੈਕੋਰੇਸ਼ਨ ਵਾਲਾ ਹੈ। ਇੱਕ ਆਪਾਂ ਵੀ ਲੈ ਕੇ ਜਾਣਾ ਯਾਰ ਉੱਤਰਾਖੰਡ ਵਾਲਾ ਛੱਲਾ, ਜਿਹਦੇ ਇਕੱਲਾ ਉੱਤਰਾਖੰਡ ਲਿਖਿਆ ਹੋਵੇ। ਨਹੀਂ, ਉੱਤਰਾਖੰਡ ਵਾਲਾ ਨਹੀਂ ਮਿਲ ਰਿਹਾ, ਅੱਗੇ ਦੇਖਦੇ ਹਾਂ ਜਾ ਕੇ, ਜੇ ਅੱਗੇ ਮਿਲ ਜਾਵੇ ਕਿਤੇ।
छोटू के बहाने ले रही छोटू के।
ਬਹੁਤ ਸਾਰਾ ਸਮਾਨ ਹੈ ਇੱਥੇ ਐਵੇਂ ਦਾ।
ਲੱਗੀ ਉਦੋਂ। ਇੱਥੇ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ, ਆ ਦੇਖੋ ਪਰਸ ਹਨਾ, ਕੱਪੜੇ ਵਾਲੀਆਂ, ਬਹੁਤ ਵੱਡੀ ਮਾਰਕੀਟ ਹੈ ਇਹ ਰਾਮ ਝੂਲੇ ਦੇ ਨੇੜੇ। ਆ ਇੱਥੋਂ ਲੋਗੋ ਲੈਣ ਲੱਗੇ ਆ ਆਪਾਂ, ਜਿਹਦੇ ਉੱਤਰਾਖੰਡ ਲਿਖਿਆ ਹੁੰਦਾ। ਇੱਥੇ ਬਾਈ ਨੇ 50 ਦਾ ਇੱਕ ਕਿਹਾ, ਪਿੱਛੇ 150 ਦਾ ਕਹੀ ਜਾਂਦਾ ਸੀ ਇਹਦੇ ਨਾਲ ਦੇ। ਬਹੁਤ ਸਾਰੇ ਨੇ ਉਰੇ।
हमारे पास खुद कपड़े हैं, खरीद रखे, तब भी मैं ज्यादा थोड़ी ले रहा हूँ। ये दो दे देना भैया।
ਲੱਭ ਕੇ ਦਿੰਦਾ ਬਾਈ ਕਹਿੰਦਾ। ਆਹ ਲਿਆ ਆਪਾਂ, ਉੱਪਰ ਲਿਖਿਆ ਹੈ ਉੱਤਰਾਖੰਡ, ਇੱਕ ਅਮਰਤ ਨੇ ਲਿਆ, ਇੱਕ ਮੈਂ। ਇਹ ਆਪਾਂ ਜਿੱਥੇ ਵੀ ਜਾਇਆ ਕਰਾਂਗੇ ਉਹੀ ਸਟੇਟ ਦਾ ਆਪਾਂ ਲੈ ਕੇ ਆਇਆ ਕਰਾਂਗੇ, ਠੀਕ ਆ ਬਾਈ ਅਮਰਤ? ਇਹ ਆਪਾਂ ਇਕੱਠੇ ਕਰਨੇ ਨੇ ਘਰੇ, ਲਾਇਆ ਕਰਾਂਗੇ ਇਹਨੂੰ ਘਰੇ। ਜਿਵੇਂ ਹੁਣ ਉੱਤਰਾਖੰਡ ਆਏ ਆ ਆਪਾਂ, ਉੱਤਰਾਖੰਡ ਦਾ ਲਿਆਂਦਾ। ਜੇ ਹਿਮਾਚਲ ਜਾਵਾਂਗੇ, ਹਿਮਾਚਲ 'ਚ
राजस्थान का है, राजस्थान।
ਨਹੀਂ, ਇੱਥੇ ਉੱਤਰਾਖੰਡ ਦੀ ਮਿਲੂ ਬਾਈ, ਉਹ ਰਾਜਸਥਾਨ 'ਚ ਮਿਲੂ।
हमारे पास क्या बोलते हैं, गोल्डन टेम्पल।
ਤੇ ਇੱਥੋਂ ਚੱਲਦੇ ਹਾਂ ਆਪਾਂ, ਆਟੋ ਲੈਂਦੇ ਹਾਂ। ਅਮਰਤ ਕਹਿੰਦਾ ਮੈਂ ਰੋਟੀ ਖਾਣੀ ਆ, ਬਾਹਰ ਖਾਊਗਾ ਅਮਰਤ ਰੋਟੀ, ਮੈਂ ਨਹੀਂ ਖਾਂਦਾ ਯਾਰ, ਮੈਂ ਕੁਛ ਹਲਕਾ ਹੀ ਖਾਊਂਗਾ, ਕਿਉਂਕਿ ਫਿਰ ਥੋੜ੍ਹੀ ਜਿਹੀ ਢਿੱਡ 'ਚ ਪ੍ਰੋਬਲਮ ਹੈ, ਕੰਮ ਫਿਰ ਜ਼ਿਆਦਾ ਉਲਝ ਜੂ, ਫਿਰ ਪਿੰਡ ਤੱਕ ਲੰਬਾ ਸਫ਼ਰ ਆਪਣਾ। ਸਾਹਮਣੇ ਮੇਨ ਰੋਡ ਆ ਗਿਆ, ਮੇਨ ਰੋਡ ਤੋਂ ਆਟੋ ਮਿਲ ਜਾਣਾ। ਉੱਥੇ ਹੀ ਹੋਊ ਬਾਈ ਰੈਸਟੋਰੈਂਟ ਹੈ ਨਾ ਕੋਈ ਅੱਗੇ ਜਾ ਕੇ। ਹਾਂ, ਤੇ ਇੱਥੇ ਬਹੁਤ ਦੁਕਾਨਾਂ ਹੈਗੀਆਂ ਨੇ ਨਾਲ ਨਾਲ, ਕੱਪੜੇ ਵਾਲੀਆਂ ਵੀ ਹੈਗੀਆਂ ਨੇ ਹੈ ਨਾ। ਜਿਵੇਂ ਆਪਾਂ ਆਹ ਲਿਆ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇ ਤੇ ਖਾਣ ਪੀਣ ਵਾਲੀਆਂ ਵੀ ਦੁਕਾਨਾਂ ਹੈਗੀਆਂ ਨੇ ਉਰੇ। ਆਹ ਕੱਪੜਿਆਂ ਵਾਲੀ ਦੁਕਾਨ ਹੈ ਕਾਫੀ ਵੱਡੀ। ਆਹ ਉਹੀ ਪਾਰਕਿੰਗ ਆ ਗਈ ਜਿਹੜੀ ਪਾਰਕਿੰਗ ਆਪਾਂ ਆਉਂਦੇ ਸਮੇਂ ਕ੍ਰਾਸ ਕਰਕੇ ਗਏ ਸੀ।
Bus stand.
ਇੱਥੋਂ ਆਟੋ ਲੈ ਲਿਆ ਆਪਾਂ। ਆਹ ਭਾਈ ਸਾਹਿਬ ਆਪਾਂ ਨੂੰ ਛੱਡ ਕੇ ਆਉਣਗੇ। ਆਏ ਓਏ ਸਮਾਈਲ ਤੇਰੀ, ਸਮਾਈਲ ਬਹੁਤ ਘੈਂਟ ਦਿੰਦਾ ਬਾਈ ਹੈ। ਬਾਈ ਨੇ 50 ਰੁਪਏ ਲੈਣੇ ਨੇ ਗੁਰਦੁਆਰਾ ਤੱਕ, ਗੁਰਦੁਆਰਾ ਸਾਹਿਬ ਤੱਕ ਛੱਡਣ ਦੇ। ਸਵਾਰੀਆਂ ਉਡੀਕਦਾ ਬਾਈ, ਹੋਰ ਵੀ ਹੋਰ ਸਵਾਰੀਆਂ ਆਉਣ ਫਿਰ ਜਾਈਏ।
ਛੱਡਿਆ ਕਰ, ਐਂ ਕਦੇ ਕਰਦਾ।
ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਤੇ ਚੱਲਦੇ ਆਂ। ਬਾਕੀ ਰਾਤ 8 ਵਜੇ ਦਾ ਟਾਈਮ ਹੋ ਗਿਆ।
ਤੇ ਚੱਲਦੇ ਹਾਂ ਆਪਾਂ ਆਪਣੇ ਰੂਮ ਦੇ ਵਿੱਚ। ਮੈਂ ਡਿਸਪੈਂਸਰੀ ਦੇ ਵਿੱਚੋਂ ਦਵਾਈ ਲੈ ਕੇ ਆਇਆ ਤੇ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਇਹ ਡਿਸਪੈਂਸਰੀ ਹੈ। ਜੇ ਤੁਸੀਂ ਇੱਥੇ ਰਿਸ਼ੀਕੇਸ਼ ਆਓਗੇ, ਇੱਥੇ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਡਿਸਪੈਂਸਰੀ ਮਿਲੂ। ਗੋਬਿੰਦ ਧਾਮ ਤੇ ਗੋਬਿੰਦ ਘਾਟ ਤੇ ਸਾਰੇ ਸਥਾਨਾਂ ਤੇ ਤੁਹਾਨੂੰ ਡਿਸਪੈਂਸਰੀ ਮਿਲ ਜੂ ਗੁਰਦੁਆਰਾ ਸਾਹਿਬ ਦੇ ਵਿੱਚ। ਆ ਮੈਂ ਦਵਾਈ ਲੈ ਕੇ ਰੱਖ ਲਈ, ਮੈਂ ਕਿਹਾ ਜੇ ਜ਼ਰੂਰਤ ਪਈ ਰਾਤ ਨੂੰ ਜਾਂ ਕੱਲ੍ਹ ਨੂੰ ਹਨਾ ਤਾਂ ਲੈ ਲਵਾਂਗੇ। ਇੱਥੇ ਲੰਗਰ ਹਾਲ ਦੇ ਨਾਲ ਇਹ ਡਿਸਪੈਂਸਰੀ ਹੈ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਨਿਵਾਸ ਦੇ ਵਿੱਚ ਆਪਾਂ ਕਮਰਾ ਲਿਆ ਹੋਇਆ ਤੇ ਆਪਣਾ ਕਮਰਾ ਉੱਪਰ ਹੈ ਫਸਟ ਫਲੋਰ ਤੇ। ਆਹ ਪਾਣੀ ਦੀ ਬੋਤਲ ਮੈਂ ਲੈ ਆਇਆ ਸੀਗਾ, ਮੈਂ ਕਿਹਾ ਜੇ ਲੋੜ ਪਈ ਪੀਣ ਦੀ, ਪਿਆਸ ਲੱਗਦੀ ਹੈ ਨਾ ਰਾਤ ਨੂੰ ਫਿਰ। ਤੇ ਇੱਥੇ ਲਿਫਟ ਦਾ ਪ੍ਰਬੰਧ ਵੀ ਹੈਗਾ, ਜੇ ਕਿਸੇ ਤੋਂ ਮਤਲਬ ਚੜ੍ਹਨ 'ਚ ਦਿੱਕਤ ਹੁੰਦੀ ਹੈ ਨਾ, ਲਿਫਟਾਂ ਲੱਗੀਆਂ ਹੋਈਆਂ ਨੇ ਇੱਥੇ। 260 ਨੰਬਰ ਰੂਮ ਆਪਣਾ। ਬਾਕੀ ਰੂਮ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ, ਅੱਜ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਰੂਮ ਆ 260 ਤੇ ਇੱਥੋਂ ਨੀਚੇ ਸਾਰਾ ਦਿਖਦਾ ਆ। ਪਾਰਕਿੰਗ ਆ ਗਈ ਸਾਰੀ ਗੱਡੀਆਂ ਵਾਲੀ। ਬਾਕੀ ਬਹੁਤ ਸਾਰੇ ਨਿਵਾਸ ਨੇ ਇੱਥੇ, ਜਿਵੇਂ ਇਹ ਨਿਵਾਸ ਆ ਹਨਾ, ਕਾਫੀ ਸਾਰੇ ਨਿਵਾਸ ਨੇ। ਤੇ ਲੌਕ ਖੋਲ੍ਹਦੇ ਹਾਂ ਆਪਾਂ। ਆਹ ਆਪਣਾ ਰੂਮ ਹੈ ਇੱਥੇ ਜਿਹੜਾ ਆਪਾਂ ਲਿਆ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ। ਇਹਦਾ ਇੱਕ ਦਿਨ ਦਾ ਆਪਾਂ 1100 ਰੁਪਇਆ ਪੇ ਕੀਤਾ। ਇਹ ਏਸੀ ਰੂਮ ਆ, ਸਾਹਮਣੇ ਉਧਰ ਏਸੀ ਲੱਗਿਆ ਹੋਇਆ, ਵਿੰਡੋ ਏਸੀ ਇੱਥੇ। ਤੇ ਨਾਲ ਇਹਦੇ ਨਾਲ ਅਟੈਚ ਵਾਸ਼ਰੂਮ ਮਿਲਿਆ। ਬਾਕੀ ਆਹ ਸ਼ੀਸ਼ਾ ਹੈਗਾ ਇੱਥੇ ਪੱਗ ਬੰਨ੍ਹਣ ਨੂੰ ਹਨਾ, ਤਿਆਰ ਹੋਣ ਨੂੰ। ਤੇ ਇਹ ਦੋ ਜਣਿਆਂ ਵਾਸਤੇ ਆ ਰੂਮ। ਬਾਕੀ ਬਹੁਤ ਵਧੀਆ ਰੂਮ ਆ ਤੇ ਸਫਾਈ ਆ ਪੂਰੀ। ਤੇ ਇੱਥੇ ਵੱਡੇ ਰੂਮ ਵੀ ਹੈਗੇ ਨੇ, ਛੋਟੇ ਰੂਮ ਵੀ ਹੈਗੇ ਨੇ। ਜਿਵੇਂ ਅਸੀਂ ਦੋ ਜਾਣੇ ਆ, ਮੈਂ ਤੇ ਅੰਮ੍ਰਿਤ, ਤਾਂ ਅਸੀਂ ਇਹ 1100 ਵਾਲਾ ਮਿਲਿਆ ਸਾਨੂੰ ਰੂਮ। ਜੇ ਚਾਰ ਜਾਣੇ ਹੁੰਦੇ ਨੇ ਤਾਂ ਮੇਰੇ ਖਿਆਲ 'ਚ ਉਹਦਾ 1500 ਹੁੰਦਾ, ਜੇ ਵੱਧ ਜਾਣੇ ਹੁੰਦੇ ਨੇ 7-8, ਉਹ 2000 ਰੁਪਈਆ ਹੁੰਦਾ। ਐਵੇਂ ਮਤਲਬ ਜਿੰਨੇ ਜਾਣੇ ਹੋਣਗੇ ਉਸ ਹਿਸਾਬ ਨਾਲ ਆ, ਜਿੰਨਾ ਵੱਡਾ ਰੂਮ ਹੋਊ। ਇਹਦਾ ਅਸੀਂ 1100 ਰੁਪਈਆ ਪੇ ਕੀਤਾ। ਕਾਫੀ ਵਧੀਆ ਰੂਮ ਆ, ਏਸੀ ਲੱਗਿਆ ਹੋਇਆ, ਅਟੈਚ ਵਾਸ਼ਰੂਮ ਹੈ। ਸਵੇਰੇ 9 ਵਜੇ ਤੱਕ ਹੈ ਆਪਣੇ ਕੋਲ ਇਹ ਰੂਮ। ਤੇ ਅੱਜ ਦਾ ਦਿਨ ਆਪਾਂ ਥੋੜ੍ਹੀ ਜਿਹੀ ਰੈਸਟ ਹੀ ਕੀਤੀ ਹੈ, ਰਿਲੈਕਸ ਜਿਹਾ ਰੱਖਿਆ ਦਿਨ ਅੱਜ। ਸਿਰਫ ਆਪਾਂ ਰਾਮ ਝੂਲੇ ਹੀ ਦੇਖਣ ਗਏ ਆ ਤੇ ਕੁਛ ਆਲੇ ਦੁਆਲੇ ਦੀ ਮਾਰਕੀਟ। ਦਿਨੇ ਹੋਰ ਆਪਾਂ ਕਿਤੇ ਨਹੀਂ ਘੁੰਮੇ ਹੈਗੇ ਕਿਉਂਕਿ ਸਿਹਤ ਥੋੜ੍ਹੀ ਜਿਹੀ ਠੀਕ ਨਹੀਂ ਸੀ। ਜੇ ਆਪਾਂ ਕਿਤੇ ਘੁੰਮਣ ਲੱਗ ਜਾਂਦੇ, ਗਰਮੀ ਇੱਥੇ ਮਤਲਬ 40 ਡਿਗਰੀ ਹੈ, 40-42 ਡਿਗਰੀ, ਤਾਂ ਹੋਰ ਬਿਮਾਰ ਹੋ ਜਾਣੇ ਸੀ। ਹੁਣ ਆਪਾਂ ਹਲਕਾ ਜਿਹਾ ਖਾਧਾ, ਥੋੜ੍ਹੇ ਜਿਹੇ ਚੌਲੇ ਖਾਧੇ ਨੇ ਤੇ ਜਿਹੜੀ ਆਪਾਂ ਦਵਾਈ ਲਿਆਂਦੀ ਸੀ ਡਿਸਪੈਂਸਰੀ ਚੋਂ, ਇੱਥੋਂ ਗੁਰਦੁਆਰਾ ਸਾਹਿਬ ਤੋਂ ਹੀ, ਉਹ ਲੈ ਲਾਂਗੇ ਤੇ ਰੈਸਟ ਕਰਦੇ ਹਾਂ। ਬਾਕੀ ਅੱਗੇ ਆਪਾਂ ਜਾਣਾ ਇੱਥੋਂ ਰਿਸ਼ੀਕੇਸ਼ ਤੋਂ ਹਰਿਦੁਆਰ, ਉੱਥੇ ਵੀ ਥੋੜ੍ਹਾ ਜਿਹਾ ਘੁੰਮਣਾ ਹੈ। ਜੇ ਤਾਂ ਮਤਲਬ ਠੀਕ ਰਹੀ ਸਿਹਤ ਆਪਣੀ ਕੱਲ੍ਹ ਤੱਕ ਤਾਂ ਆਪਾਂ ਹਰਿਦੁਆਰ ਜਾਵਾਂਗੇ, ਨਹੀਂ ਫਿਰ ਇੱਥੋਂ ਸਿੱਧੀ ਪਿੰਡ ਵਾਪਸੀ ਕਰਾਂਗੇ। ਉਹ ਆਉਣ ਵਾਲੀ ਵੀਡੀਓਜ਼ ਦੇ ਵਿੱਚ ਤੁਹਾਨੂੰ ਆਪਾਂ ਦੱਸਦੇ ਰਹਾਂਗੇ। ਬਾਕੀ ਇਹ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।